ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਿੱਜੀ ਤਜਰਬਾ ਇਹ ਸ਼੍ਰੰਖਲਾ ਦੇ ਵਿੱਚ ਅੱਜ ਜੋ ਸੁਣਾਉਣ ਜਾ ਰਿਹਾ ਉਹ ਠੀਕ ਨਹੀਂ ਹੈ। ਮੇਰਾ ਕੰਮ ਬਹੁਤ ਸੋਹਣਾ ਸੀ, ਪਰ ਨਾ ਤੁਸੀਂ ਆਪਣੀ ਮਰਜ਼ੀ ਨਾਲ ਨਹੀਂ ਚੱਲ ਸਕਦੇ, ਤੁਹਾਨੂੰ ਤੁਹਾਨੂੰ ਗੁਰੂ ਹੁਕਮ ਲਾਉਂਦਾ, ਤੁਹਾਨੂੰ ਚਲਾਉਂਦਾ ਹੈ। ਬਹੁਤ ਸਾਰੇ ਲੋਕ ਜਿਹੜੇ ਡਿਪਰੈਸ਼ਨ ਚੱਲ ਜਾਂਦੇ ਨੇ, ਬਹੁਤ ਸਾਰੇ ਲੋਕ ਜਿਹੜੇ ਆਪਣੀ ਜ਼ਿੰਦਗੀ ਤੋਂ ਸੈਟਿਸਫਾਈ ਨਹੀਂ ਹੁੰਦੇ, ਪੈਸਾ ਵੀ ਆਉਂਦਾ ਹੈ ਪਰ ਸੰਤੁਸ਼ਟੀ ਨਹੀਂ, ਕਿਉਂਕਿ ਤੁਹਾਡੇ ਅੰਦਰ ਪਤਾ ਵੀ ਤੁਸੀਂ ਕਿਹੜੇ ਕੰਮ ਵਾਸਤੇ ਸੰਸਾਰ 'ਤੇ ਆਏ ਹੋ। ਤੁਹਾਨੂੰ ਅੰਦਰੋਂ ਪਤਾ ਹੁੰਦਾ ਵੀ ਤੁਸੀਂ ਕਰਨਾ ਕੀ ਚਾਹੁੰਦੇ, ਤੁਹਾਨੂੰ ਸ- ਤੁਹਾਨੂੰ ਸੈਟਿਸਫੈਕਸ਼ਨ ਕਿਸ ਚੀਜ਼ 'ਚ ਮਿਲਦੀ ਹੈ ਨਾ। ਪਰ ਪਰਿਵਾਰ, ਸਮਾਜ ਇੱਕ ਬਰਡਨ ਤੁਹਾਡੇ ਤੁਹਾਡੇ ਜ਼ਿਹਨ 'ਤੇ ਹੁੰਦਾ ਵੀ ਤੁਸੀਂ ਇਹ ਡਾਕਟਰੀ ਕਰਨੀ ਹੈ, ਤੁਸੀਂ ਇਹੋ ਹੀ ਕਰਨਾ ਹੈ। ਜਿਵੇਂ ਮੈਂ ਮੇਰੇ ਬੱਚਿਆਂ ਨੂੰ ਖੁੱਲ੍ਹ ਦਿੱਤੀ ਵੀ ਤੁਸੀਂ ਜੋ ਤੁਹਾਡੇ ਮਨ 'ਚ ਕਰੋ। ਕਹਿੰਦੇ ਅਸੀਂ ਆਰਟਸ ਵਿੱਚ ਜਾਣਾ, ਮਿਊਜ਼ਿਕ ਜਾਣਾ, ਕਰੋ ਨਾ ਤੁਸੀਂ ਮਿਊਜ਼ਿਕ ਕਰੋ ਯਾਰ। ਮੈਂ ਨਹੀਂ ਚਾਹੁੰਦਾ ਕਿ ਮੇਰਾ ਬੇਟਾ ਡਾਕਟਰ ਬਣੇ ਜਾਂ ਇੰਜੀਨੀਅਰ। ਮੈਂ ਮਨ੍ਹਾ ਕੀਤਾ ਹੈ ਮੇਰੇ ਬੱਚਿਆਂ ਨੂੰ ਵੀ ਐਸਾ ਕੋਈ ਕੰਮ ਨਹੀਂ ਕਰਨਾ ਜਿਹਦੇ 'ਚ ਕੰਪਿਊਟਰ ਇਨਵੋਲਵ ਹੋਵੇ, ਉਹ ਕੰਮ ਕਰੋ ਜਿਹਦੇ 'ਚ ਰੂਹ ਇਨਵੋਲਵ ਹੋਵੇ ਤੁਹਾਡੀ। ਕੱਲ੍ਹ ਨੂੰ ਮੈਂ ਕਿਹਾ ਤੂੰ ਡਾਕਟਰ ਬਣ ਜਾਏਗਾ ਜਾਂ ਤੂੰ ਬੜਾ ਵੱਡਾ ਇੰਜੀਨੀਅਰ ਬਣ ਜਾਏਗਾ, ਕੱਲ੍ਹ ਨੂੰ ਕੰਮ ਕਰੇਗਾ ਤੇਰੀ ਰੂਹ ਲੱਗੇਗੀ, ਪਰੇਸ਼ਾਨੀ ਹੋਗੀ ਕਿਸੇ ਬਾਰ 'ਚ ਜਾਂ ਕਿਸੇ ਮਿ- ਜਾ ਕੇ ਮਿਊਜ਼ਿਕ ਸੁਣੇਗਾ ਤੇ ਉਹ ਮਿਊਜ਼ਿਕ ਆਪ ਕਿਉਂ ਨਹੀਂ ਕਰਦਾ? ਸੋ ਮੇਰੇ ਬੱਚੇ ਜਿਹੜੇ ਮਿਊਜ਼ਿਕ ਕਰਦੇ ਨੇ, ਪਰ ਸਾਰਿਆਂ ਦੇ ਮਾਂ ਬਾਪ ਇੱਦਾਂ ਦੇ ਨਹੀਂ ਹੁੰਦੇ। ਇੱਕ ਨੱਕ ਹੁੰਦੀ ਸਮਾਜ ਵਿੱਚ, ਮੇਰਾ ਬੇਟਾ ਜੀ ਮੇਰੀ ਇੱਜ਼ਤ ਨਹੀਂ ਰਹਿਣੀ, ਵੀ ਮੇਰਾ ਬੇਟਾ, ਸਮਾਜ ਦੇ ਪਿੱਛੇ ਲੱਗ ਕੇ ਆਪਣਾ ਬੱਚਾ ਬਰਬਾਦ ਕਰ ਦਿੰਦੇ ਹੋ ਨਾ। ਉਹ ਅੰਦਰੋਂ ਕੀ ਚਾਹੁੰਦਾ? ਹੁਣ ਜਿਵੇਂ ਮੇਰਾ ਸ਼ੌਂਕ ਗਾਣ ਦਾ ਹੈ, ਸ਼ਾਇਰੀ ਦਾ ਹੈ, ਪਰ ਉਹ ਸਤਿਗੁਰੂ ਨੇ ਮੈਨੂੰ ਉਧਰ ਜਾਣ ਨਹੀਂ ਦੇ ਰਹੇ। ਫਿਰ ਮੈਂ ਕਥਾ ਸ਼ੁਰੂ ਕੀਤੀ, ਉਹ ਵੀ ਮਤਲਬ ਕਥਾ ਮੇਰੇ ਵਾਸਤੇ ਸੀ ਜਿਵੇਂ ਨਾ ਕੌੜਾ ਘੁੱਟ ਭਰਨਾ ਹੁੰਦਾ। ਐਸੇ ਲੋਕਾਂ 'ਚ ਉਹ ਗੱਲ ਕਹਿਣੀ ਜਿਹੜੀ ਗੱਲ ਉੱਥੇ ਨਹੀਂ ਕਹੀ ਜਾ ਸਕਦੀ, ਕਿਉਂਕਿ ਅਜੇ ਮਤਲਬ ਐਸੇ ਸੰਗਤ ਤਿਆਰ ਨਹੀਂ ਹੋਈ ਕਿ ਉਸ ਲੈਵਲ ਦੀ ਕਥਾ ਹੋ ਸਕੇ। ਸੋ ਚਲੋ ਉਹ ਵੀ ਮਨ ਮਾਰ ਕੇ ਮਨ ਤੇ ਸੀ ਵੀ ਕੀਰਤਨ ਕਰੀਏ, ਕਿ ਸਾਡੇ ਸਾਰੇ ਭਰਾ, ਸਾਡਾ ਸਾਰਾ ਖਾਨਦਾਨ ਕੀਰਤਨੀਆਂ ਦਾ, ਉਸਤਾਦ ਕੀਰਤਨੀਆਂ ਦਾ। ਪਰ ਮੈਨੂੰ ਮਹਾਰਾਜ ਨੇ ਦਾਤ ਨਹੀਂ ਬਖਸ਼ੀ, ਗਲਾ ਵਿਸੂਰਾ ਬਖਸ਼ਿਆ। ਕਥਾ ਦਾ ਚਲੋ ਚੱਕਿਆ ਕਾਫੀ ਚਿਰ, ਫਿਰ ਸੋਲਾਂ ਦੇ ਵਿੱਚ ਕਥਾ ਵੀ ਤਿਆਗਤੀ। ਹੁਣ ਜਿਹੜੀ ਸੇਵਾ ਲੱਗੀ ਹੈ, ਮੈਂ ਤੁਹਾਨੂੰ ਅੱਗੇ ਸੁਣਾਈ ਸੁਣਾਣੀ ਵੀ ਟਰੱਕ ਲੈ ਕੇ ਗਿਆ ਸੀ ਤੇ ਉਹ ਬੋ- ਬੋਰ ਭਾਰ ਪੈ ਗਿਆ ਤੇ ਗੁਰਮੀਤ ਨੂੰ ਕਿਹਾ ਮੈਂ, ਸਿੰਘ ਦੇਖ ਕੁਛ ਹੋਇਆ ਯਾਰ, ਕੋਈ ਬੜੀ ਬਲੀ ਚੀਜ਼ ਨੇ ਨੱਪਿਆ ਹੋਇਆ। ਤੇ ਕਹਿੰਦਾ ਕੋਈ ਨਿਹੰਗ ਸਿੰਘ ਲੋਹੇ ਜੜਿਆ ਹੋਇਆ ਪੰਦਰਾਂ ਵੀਹ ਫੁੱਟ ਦਾ। ਤੇ ਉਹ ਬਾਬਾ ਬੰਦਾ ਸਿੰਘ ਬਹਾਦਰ ਜਿੱਥੋਂ ਮਹਾਰਾਜ ਨੇ ਕਿਹਾ ਵੀ Shaheedi pehre ਕਰੋ ਵੀ ਸਮਾਂ ਆ ਗਿਆ ਨਾ। ਸੋ ਫਿਰ Shaheedi pehre ਸੀ ਜਥਾ ਬਣਾਇਆ, ਫਿਰ ਤੁਸੀਂ ਜੋਤਾਂ 'ਚ ਸਾਖਸ਼ਾਤ ਹੋਈਆਂ, ਜਿਹੜੇ ਲੋਕ ਬਿਮਾਰ ਠੀਕ ਹੋਣੇ ਸ਼ੁਰੂ ਹੋਏ। ਫਿਰ ਇੱਥੇ ਆਇਆ, ਫਿਰ ਇੱਥੇ ਫਸ ਗਿਆ। ਹੁਣ ਆਹ ਸੋ ਕੰਮ ਕਰ ਰਿਹਾ, ਮੇਰਾ ਇਹ 'ਚ ਵੀ ਰੂਹ ਨਹੀਂ ਹੈਗੀ, ਪਰ ਸੇਵਾ ਲੱਗੀ ਹੈ। ਮੈਂ ਵੀ ਨਵਾਂ ਇਸ ਇਹਦੇ ਵਿੱਚ, ਕਿਉਂਕਿ ਮੈਨੂੰ ਆਪ ਨਹੀਂ ਪਤਾ ਵੀ ਕੀ ਹੋ ਰਿਹਾ, ਪਰ ਜੋ ਸਤਿਗੁਰੂ ਹੁਕਮ ਕਰਦੇ ਮੈਂ ਕਹੀ ਜਾਂਦਾ ਤੇ ਉੱਦਾਂ ਹੀ ਕੰਮ ਹੋ ਜਾਂਦੇ ਨੇ। ਹੁਣ ਕੀ ਹੋਇਆ ਕਿ ਮੈਂ ਜਦੋਂ ਦੇਖੀ ਤਾਂ ਹੁਣ ਮੈਂ ਲੋ- ਲੋਕ ਪੁੱਛਦੇ ਕਿਹਨੇ ਕੀਤਾ, ਤੇ ਮੈਂ ਅਕਸਰ ਮੈਂ ਕਹਿੰਦਾ ਵੀ ਮੈਂ ਨਹੀਂ ਦੱਸਣਾ ਕਿਹਨੇ ਕੀਤਾ, ਤੁਹਾਨੂੰ ਅੱਖਾਂ 'ਚ- ਤੁਹਾਨੂੰ ਅੱਖਾਂ ਸਾਹਮਣੇ ਆ ਜਾਏਗਾ, ਤੁਸੀਂ ਆਪ ਦੇਖੋਗੇ, ਸੁਪਨੇ 'ਚ ਦੇਖੋਗੇ ਜਾਂ ਤੁਹਾਡੀ ਇੰਟਿਊਸ਼ਨ ਇੰਨੀ ਸਟਰੋਂਗ ਤੁਹਾਨੂੰ ਕਹੇਗੀ ਜਾਂ ਕੁਝ ਹੋਏਗਾ। ਹਜ਼ਾਰਾਂ ਕੇਸ ਹੁਣ ਤੱਕ ਮੈਂ ਕਰ ਠੀਕ ਕਰ ਚੁੱਕਾ।
ਪਰ ਦਿੱਕਤ ਇਹ ਆ ਰਹੀ ਕਿ ਜਦੋਂ ਵੀ ਕੋਈ ਆਉਂਦਾ ਉਹਦੇ ਪਿੱਛੇ ਕੋਈ ਆਪਣਾ ਹੀ ਹੁੰਦਾ, ਕੋਈ ਯਾਰ ਦੋਸਤ, ਕੋਈ ਫੈਮਿਲੀ ਮੈਂਬਰ। ਹੁਣ ਇੰਨਾ ਕੁਛ ਦੇਖ ਕੇ ਮਨ ਖੱਟਾ ਹੋ ਗਿਆ ਯਾਰ, ਰਿਸ਼ਤਿਆਂ ਤੋਂ ਹੀ, ਪਰਿਵਾਰ ਤੋਂ ਹੀ। ਇੱਕ ਬੱਚੀ ਸਾਡੇ ਕੋਲ ਆਈ, ਮੈਂ ਉਹਨੂੰ ਕਿਹਾ ਬੇਟਾ ਤੈਨੂੰ ਫਲਾਵਰ ਤੇ ਤੈਨੂੰ ਚਾਕਲੇਟ ਆਈ ਹੋਈ ਹੈ। ਕਹਿੰਦੀ ਮੈਂ ਯੂਨੀਵਰਸਿਟੀ ਦੇ ਵਿੱਚ, ਅਤੇ ਉਹਨੂੰ ਸੀ ਮੈਂ ਕਿਸੇ ਮੁੰਡੇ ਦੀ ਗੱਲ ਕਰ ਰਿਹਾ। ਕਹਿੰਦੀ ਨਹੀਂ ਆਈ। ਮੈਂ ਚਲੋ ਘਰ ਜਾ ਦੱਸੀ ਮੈਨੂੰ। ਉਹ ਬਿਸਤਰੇ 'ਤੇ ਵਿਚਾਰੀ ਹੁਣ ਹੁਣ ਮਹਾਰਾਜ ਕਿਰਪਾ ਤੁਰਨ ਲੱਗ ਪਈ ਥੋੜ੍ਹੀ ਥੋੜ੍ਹੀ। ਬਾਕੀ ਉਹਦੀ ਜਿਹੜੀ ਲੱਤ ਭਾਰ ਨਹੀਂ ਚੱਲਦੀ, ਉਹਦਾ ਪਟਾਕਾ ਪੈ ਗਿਆ ਨਾ, ਸੁੱਤੀ ਪਈ, ਅਤੇ ਉਹ ਵੀ ਲੱਤ ਭਾਰ ਚੱਲਣ ਲੱਗ ਪਈ। ਹੁਣ ਥੋੜ੍ਹਾ ਜਿਹਾ ਥੈਰੇਪੀ ਰਹਿ ਗਈ, ਉਹ ਠੀਕ ਹੋ ਜਾਏਗੀ। ਆਈ ਕਹਿੰਦੀ ਮੇਰਾ ਤਾਇਆ ਲੈ ਕੇ ਆਇਆ ਸੀ। ਮੈਂ ਬਸ ਚੜ੍ਹਦੀ ਕਲਾ, ਮੈਂ ਹੋਰ ਕੁਛ ਨਹੀਂ ਕਹਿਣਾ। ਉਦੋਂ ਮੈਂ ਬਾਹਰ ਸੀਗਾ, ਬੱਚਾ ਜੰਮਿਆ, ਉਹਦੇ ਢਿੱਡ 'ਚ, ਬੱਚੇ ਜੰਮਦੇ ਢਿੱਡ 'ਚ ਵਾਲ ਸੀਗੇ ਅਤੇ ਉਹਦੀ ਡਾਕਟਰ ਸਰਜਰੀ ਕਰ ਰਹੇ ਸੀਗੇ, ਉਹਦੀ ਸੱਕੀ ਭੂਆ। ਮੈਂ ਕਿਹਾ ਵੀ ਇਹ ਨਹੀਂ ਛੱਡਣੀ। ਮੈਂ ਕਿਹਾ ਮੈਂ ਬੱਚੇ ਨੇ ਕੀ ਵਿਗਾੜਿਆ, ਬੱਚਾ ਜੰਮਿਆ ਹੀ ਹੈ। ਹੈ ਨਾ। ਜੋ ਦੁਬਾਰਾ ਸਕੈਨ ਹੋਇਆ, ਢਿੱਡ 'ਚ ਕੁਛ ਨਹੀਂ ਸੀ ਹੈਗਾ ਉਹਦੇ, ਠੀਕ ਹੋ ਗਿਆ, ਹੈ ਨਾ। ਫਿਰ ਇਸ ਤਰ੍ਹਾਂ ਦੇ ਰਿਸ਼ਤੇ ਜਿਹੜੇ ਬਹੁਤ ਨਜ਼ਦੀਕ ਨੇ, ਜਿਹੜੇ ਵਿਸ਼ਵਾਸ ਨੂੰ ਤਾਰ ਤਾਰ ਕਰ ਦਿੰਦੇ ਨੇ, ਮਨ ਦੁਖੀ ਹੁੰਦਾ ਚੀਜ਼ਾਂ ਵੇਖ ਕੇ। ਪਰ ਇਹਦਾ ਪਲੱਸ ਪੁਆਇੰਟ ਇਹ ਹੈ ਕਿ ਸੰਸਾਰ ਤੋਂ ਮੋਹ ਭੰਗ ਹੋਣਾ ਸ਼ੁਰੂ ਹੋ ਗਿਆ ਵੀ ਯਾਰ ਇਹਨਾਂ ਰਿਸ਼ਤਿਆਂ ਦੇ ਪਿੱਛੇ ਜਿਹੜਾ ਕੰਮ ਸੰਸਾਰ 'ਤੇ ਕਰਨ ਆਇਆ ਸੀ, ਪ੍ਰਾਣੀ ਤੋਂ ਆਇਆ ਲਾਹਾ ਲੈਣ ਲੱਗਾ, ਕਿਤ ਕੋ ਫਕੜੇ ਸਭ ਮੁੱਕਦੀ ਚੱਲੀ ਰਹਿਣਾ ਨਾ। ਜਿਹੜਾ ਕੰਮ ਕਰਨਾ ਸੀ ਉਹ 'ਤੇ ਕੰਮ ਕੀ ਕਰ ਹੀ ਨਹੀਂ ਰਹੇ ਸੀ। ਮੇਰੇ ਮਨ 'ਚ ਤਕਲੀਫ ਹੁੰਦੀ ਸੀ ਯਾਰ ਮੇਰਾ ਪਰਿਵਾਰ ਛੁੱਟ ਗਿਆ, ਮੇਰਾ ਘਰ ਬਾਰ ਛੁੱਟ ਗਿਆ, ਮੈਂ ਕਿੱਥੇ ਆ ਗਿਆ ਹਨਾ। ਤੇ ਪਿੰਡ ਜਾ ਕੇ ਬਹਿ ਗਿਆ ਇੱਥੇ। ਹੁਣ ਤੇ ਮੌਸਮ ਠੀਕ ਹੋ ਗਿਆ, ਧੁੱਪਾਂ ਬੜੀਆਂ ਪੈਂਦੀਆਂ ਸੀ, ਗਰਮੀ ਅੱਤ ਦੀ, ਅਤੇ ਜਿਹੜਾ ਬੰਦਾ ਸਾਰੀ ਜ਼ਿੰਦਗੀ ਏ ਸੀ 'ਚ ਰਿਹਾ ਹੋਵੇ ਅਤੇ ਉਹਨੂੰ ਇੱਥੇ ਪੱਖਾ ਵੀ ਨਸੀਬ ਨਾ ਹੋਵੇ, ਕਿਉਂ ਜਦੋਂ ਪੱਖੇ ਵੀ ਚੱਲਦੇ ਨਾ ਤਾਂ ਉਹਨਾਂ ਦੇ ਵਿੱਚ ਵੀ ਉਹ ਗਰਮੀ ਚੱਲਦੀ ਲੂੰਦੀ ਹੈ, ਕੂਲਰਾਂ ਅੱਗੇ ਵੀ ਜਿਹੜੀ ਉਹ ਗੱਲ ਨਹੀਂ ਬਣਦੀ, ਹੈ ਨਾ। ਸੋ ਇਹ ਜਿਹੜੀਆਂ ਦਿੱਕਤਾਂ ਨੇ ਨਾ, ਪਰ ਜਿਉਂ ਜਿਉਂ ਮੈਂ ਕੇਸ ਮੇਰੇ ਕੋਲ ਆਉਂਦੇ ਨੇ, ਮੈਂ ਉਹ ਦੇਖਦਾ, ਮੇਰਾ ਮਨ ਹੁੰਦਾ ਯਾਰ ਹੱਦ ਹੋ ਗਈ ਹੈ ਵੀ ਜੋ ਮੈਂ ਦੇਖ ਰਿਹਾ ਵਾਕਿਆ ਹੀ ਸੱਚ ਹੈ ਯਾਰ। ਮੈਂ ਕਹਿ ਦਾਂ, ਉਹਨੇ ਆਸਟ੍ਰੇਲੀਆ ਦੇ ਬੱਚੇ ਦਾ ਫੋਨ ਆਇਆ ਵੀ ਬਾਬਾ ਜੀ ਠੀਕ ਹੋ ਗਿਆ, ਵੀ ਮੈਨੂੰ ਇਹਨਾਂ ਦੱਸੋ ਵੀ ਕੀਤਾ ਕਿੰਨੇ ਸੀ। ਮੈਂ ਕਿਹਾ ਬੇਟਾ ਰਹਿਣ ਦੇ, ਰਿਸ਼ਤੇ ਖਰਾਬ ਹੁੰਦੇ ਘਰਾਂ ਦੇ, ਪਰਹੇਜ਼ ਹੀ ਕਰੋ ਬਸ, ਹੈ ਨਾ। ਸਾਡੇ ਕੋਲ ਬੜਾ ਪੰਥ ਦੇ ਬੜੇ ਵੱਡੇ ਸਿੰਘ ਨੇ ਜਿਨ੍ਹਾਂ ਦਾ ਪਰਿਵਾਰ ਆਪਣੇ ਕੋਲ ਆਉਂਦਾ ਸੀਗਾ। ਉਹ ਕੇਸ ਮੈਂ ਅਸੀਂ ਠੀਕ ਕਰਨਾ, ਉਹ ਘਰੇ ਜਾਂਦਾ ਦੋ ਦਿਨ ਠੀਕ, ਫਿਰ ਬਿਮਾਰ। ਅਸੀਂ ਫਿਰ ਹਫ਼ਤੇ ਠੀਕ ਕਰਨਾ, ਫਿਰ ਬਿਮਾਰ। ਅਸੀਂ ਉਹਦੇ ਘਰੇ ਗਏ, ਉਹ ਜਿਹਦਾ ਆਪਾਂ ਬੈੱਡ ਤੋੜਿਆ ਸੀ, ਅਤੇ ਉਹਦੇ ਬੈੱਡ 'ਚ ਨਕਸ਼ੀ ਬੈੱਡ ਕਿਸੇ ਨੇ ਬਣਵਾਇਆ ਸੀ, ਜਿਹਨੇ ਬਣਾਇਆ ਸੀ ਬੰਦਾ ਬੇਈਮਾਨ ਸੀ, ਉਹਨੇ ਬੈੱਡ 'ਚ ਕੁਛ ਰੱਖ ਕੇ ਤੋੜਤਾ ਸੀ। ਚਲੋ ਬੈੱਡ ਨੂੰ ਅੱਗ ਲਵਾਤੀ, ਫਿਰ ਉਹ ਦਿੱਕਤ ਆਉਣੀ ਸ਼ੁਰੂ ਹੋ ਗਈ। ਹੁਣ ਦਿੱਕਤ ਉਹਨੂੰ ਹੁਣ ਇਹ ਕਿਹਾ ਵੀ ਤੁਸੀਂ ਵਿਵੇਕ ਦਾ ਪਹਿਰਾ ਕਰੋ, ਕਿਸੇ ਹੱਥੋਂ ਕੁਛ ਨਹੀਂ ਛਕਣਾ। ਮੈਂ ਨਾਂ ਨਹੀਂ ਲੈਣਾ ਚਾਹੁੰਦਾ ਕਿ ਕਿੰਨੇ ਕੀਤਾ, ਪਰ ਪਾਣੀ ਆਪਣਾ ਆਪ ਪੀਣਾ, ਬਰਤਨ ਆਪਣੇ ਆਪ ਧੋਣੇ, ਸਭ ਕੁਛ ਆਪ ਕਰੋ, ਵਿਵੇਕ ਦਾ ਪਹਿਰਾ ਕਰ ਜੋ, ਆਰਾਮ ਆ ਜਾਏਗਾ। ਹੁਣ ਉਹਨੂੰ ਕੀ ਦੱਸਾਂ ਵੀ ਕੌਣ ਕਰ ਰਿਹਾ।
ਜਲੰਧਰੋਂ ਸਾਡੇ ਕੋਲ ਪਰਿਵਾਰ ਆਇਆ ਇੱਕ, ਮਤਲਬ ਸਾਰੇ ਟੱਬਰ ਦਾ ਬੁਰਾ ਹਾਲ। ਹੁਣ ਉਹਨੂੰ ਕੀ ਦੱਸਾਂ ਵੀ ਕੌਣ ਕਰ ਰਿਹਾ ਤੇਰਾ। ਮੈਂ ਗੁਰਦਾਸਪੁਰ ਦੱਸਿਆ ਕੇਸ ਕੱਢ ਗਏ ਸੀਗੇ, ਘਰ ਦਾ ਸ਼ਮਸ਼ਾਨ ਘਾਟ ਬਣਿਆ ਪਿਆ ਸੀਗਾ। ਨਾ ਸਤਨਾਮ ਸਤਨਾਮ ਤੂੰ ਹੀ ਕੱਢੇ ਉੱਥੇ ਸਾਰਾ ਕੰਮ, ਸਤਨਾਮ ਸਿੰਘ ਮੰਗੇ ਨੇ। ਕਿੰਨੀ ਬੁਰੀ ਹਾਲਤ ਸੀ ਉਹਨਾਂ ਘਰ ਦੀ। ਅਸੀਂ ਦੱਸਿਆ ਉਹਨਾਂ ਨੂੰ ਵੀ ਕਿਹਨੇ ਕੀਤਾ। ਮੁੰਡੇ ਦਾ ਮੂੰਹ ਸਾਰਾ ਖਾਧਾ ਗਿਆ ਸੀਗਾ। ਹੁਣ ਆਇਆ ਸੀ ਚੰਗਾ ਭਲਾ ਠੀਕ ਹੋ ਗਿਆ, ਫਸਟ ਕਲਾਸ, ਮਹਾਰਾਜ ਕਿਰਪਾ, ਨਿਸ਼ਾਨ ਲੱਥ ਗਏ ਸਾਰੇ ਮੂੰਹ ਤੋਂ, ਸਾਰੀ ਸਕਿਨ ਸੜਨ ਲੱਗ ਪਈ ਸੀ ਉਹਦੀ। ਜਦੋਂ ਇੱਦਾਂ ਦੇ ਕੇਸ ਵੇਖਦੇ ਫਿਰ ਮਨ 'ਚ ਆਉਂਦਾ ਯਾਰ ਵੀ ਐਸੇ ਰਿਸ਼ਤਿਆਂ ਦਾ ਕੀ ਫਾਇਦਾ। ਸਾਡੇ ਆਪਣੀ ਬਹੁਤ ਕਲੋਜ਼ ਸਾਡੀ ਭੈਣਾਂ, ਮਤਲਬ ਵੱਡੀ ਭੈਣ ਸਹੇਲੀ ਹੈ, ਸਾਡੇ ਫੈਮਿਲੀ ਫੈਮਲੀਜ਼ ਨੇ, ਉਹ ਦੀਦੀ ਬੜੇ ਵਧੀਆ ਨੇ। ਇੱਥੇ ਕਿਸੇ ਵਿਆਹ 'ਤੇ ਆਇਆ ਸੀ ਕਿ ਵਾਪਸ ਗਿਆ ਤੇ ਕੋ ਜਿਵੇਂ ਬ੍ਰੇਨ ਡੈਡ ਹੋ ਜਾਂਦਾ ਨਾ ਬੰਦੇ ਦਾ, ਸਿਰਫ ਸਰੀਰ ਚੱਲ ਰਿਹਾ ਦਿਮਾਗ ਨਹੀਂ ਚੱਲ ਰਿਹਾ, ਉਸ ਤਰ੍ਹਾਂ ਦੀ ਹਾਲਤ ਹੈ। ਇਸ ਤਰ੍ਹਾਂ ਇੱਕ ਹੋਰ ਪਰਿਵਾਰ ਹੈ ਸਾਡਾ ਆਪਣੇ ਹੀ ਜੀਆਂ ਦੇ ਵਿੱਚੋਂ ਹੀ, ਜੋ ਦੇਖੀਦਾ ਹੈ ਯਾਰ ਚੱਲ ਕੀ ਰਿਹਾ ਹੈ, ਆਪਣੇ ਹੀ ਕਰੀ ਜਾ ਰਹੇ ਨੇ ਸਾਰੇ। ਬਹੁਤੇ ਜਿਹੜੇ ਬਾਹਰੋਂ ਕੇਸ ਆਉਂਦੇ ਨਾ, ਉਹ ਉਹਨਾਂ ਦੇ ਵਿੱਚ ਬਹੁਤਾਤ ਜਿਹੜੀ ਉਹ ਇੰਡੀਆ ਆਏ ਨੇ ਕਿਸੇ ਵਿਆਹ ਪਾਰਟੀ 'ਤੇ ਕੁਛ ਨਾ ਕੁਛ ਖਾਧਾ ਗਿਆ ਹੈ। ਮੈਨੂੰ ਲੱਗਦਾ ਹੁੰਦਾ ਸੀ ਵੀ ਇਹ ਚੀਜ਼ਾਂ ਅਸੀਂ ਬਿਮਾਰ, ਫਿਰ ਮੈਨੂੰ ਕਈ ਪੁੱਛਦੇ ਨੇ ਕਿ ਬਾਬਾ ਜੀ ਅਸੀਂ ਉਹਦਾ ਕੀ ਵਿਗਾੜਿਆ। ਮੈਂ ਕਹਿੰਦਾ ਮੈਂ ਕਿਸੇ ਦਾ ਕੀ ਵਿਗਾੜਿਆ, ਜਿਹਦੀ ਬੱਚੀ ਦਾ ਵਿਆਹ ਮੈਂ ਆਪਣੇ ਹੱਥੀਂ ਕੀਤਾ, ਉਹ ਮੈਨੂੰ ਖੁਦ ਮਾਰਨ ਵਾਸਤੇ ਹਾਂਡੀ ਕਰ ਗਈ ਸੀ। ਚਲੋ ਆਪ ਫੁੜਕ ਗਈ ਵਿਚਾਰੀ, ਮੈਂ ਤਾਂ ਉਹਦਾ ਬੁਰਾ ਨਹੀਂ ਕੀਤਾ ਨਾ। ਫਿਰ ਸਾਡਾ ਇੱਕ ਨਜ਼ਦੀਕੀਆਂ ਦੇ ਵਿੱਚੋਂ ਉਹ ਇੱਕੀ ਸਾਲ ਮੰਜੀ 'ਚ ਰਖੜ ਕੇ ਮਰੀ ਬਾਅਦ 'ਚੋਂ, ਵੀ ਮੈਂ ਤਾਂ ਉਹਨੂੰ ਕੁਛ ਵੀ ਨਹੀਂ ਆਖਿਆ, ਮੈਂ ਤਾਂ ਬੁਰਾ ਨਹੀਂ ਕੀਤਾ ਕਿਸੇ ਦਾ। ਸੋ ਇਸ ਗੱਲ ਦਾ ਜਵਾਬ ਸੰਗਤ ਪੁੱਛਦੀ ਬਾਬੇ, ਮੈਂ ਉਹ ਕਹਿੰਦਾ ਵੀ ਤੁਹਾਨੂੰ ਮੈਂ ਕੀ ਦੱਸਾਂ, ਮੈਂ ਤੁਸੀਂ ਮੈਨੂੰ ਦੱਸੋ ਵੀ ਚਲੋ ਤੁਹਾਡੀ ਜ਼ਮੀਨ ਦੀ ਲਾਗ ਫੈਮਿਲੀ ਡਿਸਪਿਊਟ ਹੈ, ਕੋਈ ਪ੍ਰਾਪਰਟੀ ਡਿਸਪਿਊਟ ਹੈ, ਮੇਰਾ ਕੀ ਡਿਸਪਿਊਟ ਸੀਗਾ? ਮੈਂ ਤਾਂ ਭਲਾ ਹੀ ਕੀਤਾ ਸੀ ਨਾ, ਮੇਰੇ 'ਤੇ ਕਿਉਂ ਕਿਸੇ ਨੇ ਕੀਤਾ? ਮੈਂ ਕਿਸੇ ਦਾ ਕੀ ਵਿਗਾੜਿਆ? ਇਹ ਨਾ ਇੱਕ ਸਾਈਕੋਲੋਜੀਕਲ ਬਿਮਾਰੀ ਹੁੰਦੀ, ਤੁਸੀਂ ਨੋਟਿਸ ਕਰਿਓ, ਤੁਹਾਡੇ ਘਰਾਂ 'ਚ ਕਈ ਮਹਿਮਾਨ ਆਉਣਗੇ, ਉਹਨਾਂ ਦੇ ਬੱਚੇ ਤੁਹਾਡਾ ਸਮਾਨ ਤੋੜਨਗੇ, ਆਪਣੇ ਬੱਚਿਆਂ ਨੂੰ ਕੁਛ ਨਹੀਂ ਕਹਿਣਗੇ। ਉਹ ਇਹ ਨਹੀਂ ਕਿ ਨਹੀਂ ਕਹਿਣਾ ਚਾਹੁੰਦੇ, ਉਹ ਖੁਸ਼ ਹੁੰਦੇ ਆ ਨੁਕਸਾਨ ਕਰਵਾ ਕੇ ਤੁਹਾਡਾ। ਹੁਣ ਤੁਹਾਡੀ ਚੀਜ਼ਾਂ ਅੱਛੀਆਂ ਨੇ, ਉਹ ਜੈਲਸ ਨੇ, ਹੈ ਨਾ। ਅਤੇ ਕਈ ਦਫਾ ਕਈ ਦਫਾ ਆਪ ਹੀ ਕੋਈ ਚੀਜ਼ ਵੀ ਪੱਤਾ ਹੀ ਤੋੜ ਦੇਣਾ, ਕੋਈ ਫੁੱਲ ਤੋੜ ਦੇਣਾ, ਜਾਂ ਕੋਈ ਚੀਜ਼ ਨੁਕਸਾਨ ਲੀਕ ਪਾ ਦੇਣੀ, ਹੈ ਨਾ, ਕੁਛ ਨਾ ਕੁਛ ਕਰਕੇ ਜਾਣਾ। ਇਹੋ ਬਿਮਾਰੀ ਜਦੋਂ ਵੱਧ ਜਾਂਦੀ ਹੈ ਫਿਰ ਕਰਨ ਕਰਾਉਣ 'ਤੇ ਆ ਜਾਂਦੀ ਹੈ। ਪਰ ਇਹ 'ਚ ਦਿੱਕਤ ਹੈ, ਜਿਹੜਾ ਕਰਦਾ ਜਾਂ ਜਿਹੜਾ ਕਰਵਾਉਂਦਾ, ਜਿਹੜੇ ਪੰਡਤਾਂ ਜਾਂ ਮੁਸਲਮਾਨਾਂ ਕੋਲ ਜਾਂਦੇ ਨੇ, ਅਖੀਰ ਕਿਸੇ ਚੰਗੀ ਨਹੀਂ ਹੁੰਦੀ। ਮੈਂ ਜਿਹਨੇ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਇੱਕੀ ਸਾਲ ਮੰਜੀ 'ਤੇ ਰਖੜ ਕੇ ਮਰੀ, ਹੈ ਨਾ।
ਪਤਾ ਸਭ ਨੂੰ ਕਿ ਇਸ ਦੀ ਇੱਕ ਸਾਡੇ ਇੱਧਰੋਂ ਹੀ ਪੰਡਤ ਸੀ ਬੜਾ ਵੱਡਾ, ਉਹਦੇ ਮੁੰਡੇ ਮਰ ਗਏ ਸੀ ਸਾਰੇ ਵਿਚਾਰੇ ਦੇ। ਤੇ ਆਪਣਾ ਦੋਸਤ ਸੀ, ਉਹ ਕਹਿੰਦਾ ਬਾਬਾ ਜੀ ਇੱਕ ਵਾਰੀ ਦੇਖ ਲਈ ਸਰ ਭਲਾ ਹੋਏ ਵੀ ਚੰਗਾ ਵੀ ਇਹਨੇ ਭਲਾ ਹੀ ਕੀਤਾ ਲੋਕਾਂ ਦਾ। ਤੇ ਅਸੀਂ ਉਹਦੇ ਘਰੇ ਗਏ ਤੇ ਦਰਵਾਜ਼ਾ ਖੋਲ੍ਹਿਆ, ਸਾਨੂੰ ਵੇਖ ਕੇ ਉਹ ਜ਼ੋਰ ਦੀ ਨਾ ਕੰਧ 'ਚ ਵੱਜਿਆ ਪਿੱਛੇ, ਇਹਨੂੰ ਲੈ ਜਾਓ ਮੈਨੂੰ ਮਾਰ ਦੇਗਾ, ਮੈਨੂੰ ਸਾੜ ਦੇਗਾ, ਚੀਕਾਂ ਮਾਰਨ ਬਹੁਤ ਜ਼ੋਰ ਜ਼ੋਰ ਦੀ। ਅਸੀਂ ਵੀ ਡਰ ਕੇ ਬਾਹਰ ਆ ਗਏ, ਮੈਂ ਭਰਾ ਮਰ ਮਰਾ ਗਿਆ ਤੇ ਇਹਨੇ ਹੈ ਨਾ ਲੋਕਾਂ ਨੇ ਕਹਿਣਾ ਵੀ ਇਹਨੇ ਪੰਡਤ ਮਾਰਦਾ ਜਲਸੀ ਜਾ ਕੇ ਨਾ। ਸੋ ਇਹ ਜਿਹੜੀ ਚੀਜ਼ਾਂ ਮੈਂ ਦੇਖ ਰਿਹਾ ਨਾ, ਹੁਣ ਕਈ ਸਾਡੇ ਕੋਲ ਸਿ ਸਾਧਕ ਆਉਂਦੇ ਨੇ, ਸਭ ਸਾਨੂੰ ਵੀ ਸੇਵਾ ਲਾਓ। ਇਹ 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 ਦੁੱਖ ਤਕਲੀਫ ਦਾ ਘਰ ਹੈ। ਇਹ ਸੇਵਾ ਇੱਦਾਂ ਨਹੀਂ ਮਿਲਦੀ ਵੀ ਤੁਸੀਂ ਇੰਨੇ ਜਾਪ ਕਰ ਲਓ ਅਤੇ ਤੁਹਾਨੂੰ ਦਵਾ ਨਹੀਂ, ਇਹ ਭਾਗ ਜਗਣੇ। ਹੁਣ ਸਤਨਾਮ ਸਿੰਘ ਬੈਠਾ, ਮੈਨੂੰ ਪਹਿਲੀ ਦਫਾ ਆਇਆ ਕਿਵੇਂ ਮੇਰੇ ਕੋਲ ਬਹੁਤ ਦਫਾ, ਪਰ ਮੇਰੇ ਧਿਆਨ 'ਚ ਕਦੇ ਨਹੀਂ ਸੀ ਆਇਆ ਇਹ ਬੱਚਾ। ਉਸ ਦਿਨ ਪਤਾ ਨਹੀਂ ਮੈਂ ਬੈਠਾ ਆਸਣ 'ਤੇ, ਸਾਹਮਣੇ ਮੇਰੇ ਬੈਠਾ, ਮੈਨੂੰ ਉਠਾਇਆ, ਮੈਂ ਕਿਹਾ ਮੇਰੇ ਕੋਲ ਆ, ਜਿਹਨੂੰ ਕਿਹਾ ਸਿਰ 'ਤੇ ਹੱਥ ਰੱਖ ਕੇ ਖੋਲ੍ਹੀ ਕੰਮ। ਉਹਦੇ ਬਾਅਦ ਇਹ ਸੇਵਾ ਸਾਂਭ ਰਿਹਾ। ਫਿਰ ਉਹਦੇ ਸੰਗਤ ਬਹੁਤ ਜ਼ਿਆਦਾ ਸੀਗੀ, ਮੈਂ ਵੀ ਸਵੇਰ ਤੋਂ ਸ਼ਾਮ ਤੱਕ ਨੰਗੇ ਪੈਰੀਂ ਖਲੋਤਾ ਰਿਹਾ। ਹਾਰ ਕੇ ਸਾਡਾ ਮੰਗਾ ਮੰਗਿਆ ਭੱਜ ਗਿਆ ਓਏ, ਮੰਗਿਆ ਬਹਿ ਥੱਲੇ, ਮੰਗੇ ਸਿਰ 'ਤੇ ਹੱਥ ਰੱਖਤਾ, ਮੰਗੇ ਚੀਕਾਂ ਮਾਰਨ ਲੱਗ ਪਿਆ, ਚਲ ਮੰਗਿਆ ਗੱਦੀ ਲਾ ਓਏ। ਹੁਣ ਮੰਗਾ ਤੇ ਇਹ ਕਰਦੇ ਆ। ਫਿਰ ਸਾਡੇ ਕੋਲ ਆਪਣਾ ਹੀ ਬੱਚਾ ਸੀ ਜਥੇ ਦਾ ਬੜਾ ਪੁਰਾਣਾ, ਸੰਦੀਪ ਸਿੰਘ, ਰਾਜਸਥਾਨ ਚੋਂ। ਉਹ ਫਿਰ ਦੇਵੀ ਮੰਨਦੇ ਸੀ, ਖੇਤਰਪਾਲ ਮੰਨਦੇ ਸੀਗੇ, ਬੜੀਆਂ ਥਾਵਾਂ 'ਤੇ ਜਾ ਕੇ ਆਏ ਸੀਗੇ। ਡੈਡ ਸ਼ਰਾਬ ਨਹੀਂ ਸੀ ਛੱਡ ਪਾ ਰਹੇ ਉਹਨਾਂ ਦੀ। ਚਲੋ ਆਪਣੇ ਕੋਲ ਸ਼ਰਾਬ ਬੰਦ ਕਰਤੀ, ਪਹਿਰਾ ਲੈਂਦਾ ਦੇਵੀ ਤੋਂ, ਬੋਲਦੀ ਨਹੀਂ ਸੀਗੀ। ਚਲੋ ਉਹਨੂੰ ਬੁਲਾਇਆ, ਦੋ ਬਚਨ ਕੀਤੇ, ਦੋਵੇਂ ਬਚਨ ਝੂਠੇ ਨਿਕਲੇ ਉਹਦੇ। ਸਾਡੇ ਧੂਣੇ 'ਤੇ ਬੈਠੇ ਆ ਕੇ ਸੰਦੀਪ ਨੂੰ ਕਿਹਾ, ਸੰਦੀਪ ਆ ਅੱਜ ਤੇਰਾ ਕੰਮ ਕੱਢੀਏ। ਪਹਿਰਾ ਦਵਾਇਆ ਸਿਰ 'ਤੇ, ਉਹਨੇ ਕਿਤੇ ਮੈਨੂੰ ਚੈਲੰਜ ਕਰ ਲਿਆ ਦੇਵੀ ਨੇ। ਰਾਤ ਦੇ ਦੋ ਸਵਾ ਦੋ ਵਜੇ ਅਤੇ ਉਹ ਮੈਨੂੰ ਚੈਲੰਜ ਕਰਦਾ ਅਤੇ ਸੰਦੀਪ ਸਿੰਘ ਤੇ ਮੇਰਾ ਹੀ ਪਹਿਰਾ ਲੱਗ ਗਿਆ। ਉਹਨੇ ਗੁੱਸੇ ਦੇਵੀ ਜੋ ਬੰਨ੍ਹ ਕੇ ਤੋਰੀ ਵੀ ਨਾ ਨੁਕਸਾਨ ਕਰ ਸਕੇ, ਨਾ ਕਿਤੇ ਫਾਇਦਾ ਕਰ ਸਕੇ, ਨਾ ਬੋਲ ਸਕੇ, ਨਾ ਕੁਛ ਕਰ ਸਕੇ। ਤੋਰੀ ਉਹ ਜਾਂਦੀ ਠਾਹ ਦੀ ਬਸ ਸਾਡੀ ਟੈਂਕੀ ਸੁੱਟ ਗਈ ਉਹ ਪਿੱਛੇ, ਅਤੇ ਉਹ ਲਾਈਟਾਂ ਉੱਡ ਗਈਆਂ ਨਿਸ਼ਾਨ ਸਾਹਿਬ ਵਾਲੀਆਂ, ਅਤੇ ਟੈਂਕੀ ਫਿਰ ਨਵੀਂ ਰਖਾਈ ਪਚਵੰਜਾ ਸੌ ਦੀ ਸੀ। ਹੁਣ ਸੰਦ ਉਸ ਰਾਤ ਫਿਰ ਜਦੋਂ ਨਾ ਇਹ ਕੰਮ ਹੁੰਦੇ ਆ, ਮੈਂ ਸੰਦੀਪ ਸਿੰਘ ਨੂੰ ਕਿਹਾ, ਸੰਦੀਪ ਸਿੰਘ ਬੈਠ, ਕੁਛ ਬਹੁਤ ਵੱਡਾ ਘਟਣ ਜਾ ਰਿਹਾ। ਲਿਆ ਮੈਂ ਕਿਹਾ ਅੱਜ ਦਰਵਾ ਅੱਜ ਦਰਵਾਜ਼ੇ ਖੋਲ੍ਹੀ ਧੂਣੇ ਦੇ ਵੇਨੇ ਕੌਣ ਦਰਵਾਜ਼ੇ ਖੋਲ੍ਹੇ, ਮਤਲਬ ਲਾਈਨਾਂ ਲੱਗ ਗਈਆਂ ਆਉਣ ਵਾਲਿਆਂ ਦੀ, ਕੌਣ ਨਹੀਂ ਆਇਆ ਰਾਤ ਨੂੰ। ਕੋਈ ਸਾਡੇ ਸਰੋਤਰ 'ਚ, ਕੋਈ ਸਾਡੀ ਛੋਟੀ ਛੜੀ ਦੇ ਵਿੱਚ, ਜਿੰਨੇ ਵੀ ਤੁਸੀਂ ਸ਼ਕਤੀਆਂ ਕਹਿ ਲਓ ਉੱਥੇ ਖੜ੍ਹ ਗਈਆਂ ਨੇ ਆ ਕੇ, ਹੈ ਨਾ। ਅਤੇ ਕੋਈ ਸਾਨੂੰ ਸੇਵਾ ਲਾਓ ਕੋਈ। ਹੁਣ ਜਦੋਂ ਇਹ ਹੋਇਆ ਤਾਂ ਮੈਂ ਸੰਦੀਪ ਕਿਹਾ, ਸੰਦੀਪ ਕੁਛ ਵੱਡਾ ਬਹੁਤ ਘਟਣ ਜਾ ਰਿਹਾ, ਕਿਉਂਕਿ ਮੈਂ ਪਹਿਲੇ ਰੋਕੇ ਸੀ ਸਾਰੇ। ਕੋਈ ਵੀ ਹੋਵੇ ਪਹਿਰਾ, ਉਹ ਇੰਨਾ ਬਲੀ ਨਹੀਂ ਹੋਣਾ ਚਾਹੀਦਾ ਕਿ ਤੁਹਾਨੂੰ ਓਵਰ ਪਾਵਰ ਕਰ ਜੇ।
ਸੋ ਮੈਂ ਰੋਕੇ ਸੀ ਪਹਿਰੇ ਵੀ ਨਹੀਂ ਸੀ, ਮੈਂ ਸਿਰ ਤੇ ਨਹੀਂ ਕਿਸੇ ਨੂੰ ਆਉਣ ਦਿੰਦਾ ਆਪਣੇ ਤੇ। ਬਚਨ ਸੁਣ ਕੇ ਅਣਸੁਣੇ ਮੈਂ ਕਰ ਦੇਣਾ ਬਹੁਤ ਦਫਾ। ਤੇ ਉਹ ਹੁਣ ਸੰਦੀਪ ਕੋਲ ਆ ਗਏ, ਤੇ ਜਿਹੜਾ ਮੈਂ ਅੱਗੇ ਬੇਨਤੀ ਕੀਤੀ ਵੀ ਸੁਨੇਹਾ ਲੱਗਦਾ ਹੁੰਦਾ, ਦੋ ਹਜ਼ਾਰ ਅੱਠ 'ਚ ਲੱਗਾ ਸੀ ਸੁਨੇਹਾ ਕਲਗੀਧਰ ਦਾ, ਤੇ ਉਦੋਂ ਫਿਰ ਦਸਮ ਦੀ ਲੜਾਈ ਬਾਰਾਂ ਸਾਲ ਚੱਲੀ, ਜਿੱਤ ਵੀ ਬਖਸ਼ੀ ਮਹਾਰਾਜ ਨੇ, ਐਸਾ ਨਹੀਂ ਕਿ ਨਹੀਂ ਬਖਸ਼ੀ। ਉਦੋਂ ਮੈਂ ਕਲੀਨ ਸ਼ੇਵ ਹੁੰਦਾ ਸੀਗਾ। ਦੁਬਾਰਾ ਇੱਕੀ ਬਾਈ ਦੇ ਵਿੱਚ ਮਹਾਰਾਜ ਮੇਰੇ ਕੋਲ ਫਿਰ ਸਿੰਘ ਆਏ, ਤੇ ਮੈਂ ਕਬੀਰ ਨੂੰ ਕਿਹਾ, ਅਵਿਨਾਸ਼ ਨੂੰ ਕਿਹਾ, ਮੈਂ ਕਿਹਾ ਯਾਰ ਸ਼ਹੀਦ ਸਿੰਘ ਆਏ ਨੇ। ਕਹਿੰਦਾ ਬੜੀ ਵਧੀਆ। ਮੈਂ ਵਧੀਆ ਨਹੀਂ, ਜਦੋਂ ਇਹ ਆਉਂਦੇ ਕੋਈ ਸੇਵਾ ਲੱਗਣੀ, ਮੈਂ ਕਲਗੀਧਰ ਵੀ ਆਉਣ ਵਾਲੇ ਆ। ਪਾਤਸ਼ਾਹ ਫਿਰ ਔਰੰਜ ਬਾਣੀ 'ਚ ਆ ਗਏ, ਮੈਨੂੰ ਕਹਿੰਦੇ ਤੁਸੀਂ ਅਕਾਲ ਉਸਤਤ ਕਿਉਂ ਨਹੀਂ ਪੜ੍ਹਦੇ? ਮੈਂ ਪਾਤਸ਼ਾਹ ਪੜ੍ਹਦਾ। ਨਹੀਂ, ਕਹਿੰਦੇ ਉੱਦਾਂ ਪੜ੍ਹੋ, ਕਤਹੂੰ ਕੁਰਾਨ ਕੋ ਨਿਧਾਨ ਜਾਨ ਲੇਤ ਹੋ। ਮੈਂ ਕਿਹਾ ਇਹ ਨਹੀਂ ਮੈਂ ਪੜ੍ਹ ਸਕਦਾ ਬਾਬਾ ਜੀ, ਬੰਦੇ ਮਾਰ ਦਿੰਦੇ ਪਾਤਸ਼ਾਹ, ਬੜੇ ਜ਼ਾਲਮ ਨੇ, ਇੱਧਰ ਨਾ ਹੱਥ ਪਾਓ ਮੇਰਾ। ਮਹਾਰਾਜ ਕਹਿੰਦੇ ਚਲੋ ਠੀਕ ਹੈ, ਮਰ ਜਾ, ਚਲੇ ਗਏ। ਫਿਰ ਪਾਤਸ਼ਾਹ ਆਏ, ਕਹਿੰਦੇ ਦੇਖ ਲਓ, ਮੈਂ ਦੇਖਾਂਗਾ ਤਾਂ ਜੇ ਤੁਸੀਂ ਪੂਰੀ ਸ਼ਕਤੀ ਦੋਗੇ। ਤੁਸੀਂ ਤਾਂ ਇਹੋ ਗੱਲ ਆਖੀ ਨਾ, ਪੰਥ ਚਲੇ ਤਬ ਜਗਤ ਮੇਂ ਜਬ ਤੁਮ ਕਰੋ ਸਹਾਇ। ਤੇ ਮੈਂ ਵੀ ਤੁਹਾਨੂੰ ਕਹਿੰਦਾ ਵੀ ਮੈਂ ਲੜਾਈ ਤਾਂ ਲੜੂੰ ਜੇ ਤੁਸੀਂ ਨਾਲ ਚੱਲੋਗੇ। ਹੁਣ ਬਾਰਾਂ ਬਾਈਆਂ ਦਿਨਾਂ ਦੇ ਅੰਦਰ ਸਲਮਾਨ ਮਿਸਬਾਹ ਦੀ ਮਾਫੀ ਮੰਗਣੀ, ਵੋਟਾਂ ਭਰਨੀ, ਸਿੱਖਾਂ ਦੀਆਂ ਸੇਵਾ ਸ਼ੇਵਾ ਕਾਲਮ ਭਰਨਾ। ਜਿਹੜੇ ਅੱਜ ਗਰੂਮਿੰਗ ਤੇ ਗੱਲ ਕਰਦੇ ਪਏ, ਉਦੋਂ ਕਿਸੇ ਨੂੰ ਪਤਾ ਨਹੀਂ ਸੀ ਹੁੰਦਾ, ਸੋਸ਼ਲ ਮੀਡੀਆ ਤੇ ਇੰਨਾ ਅਵੇਅਰਨੈਸ ਨਹੀਂ ਸੀ ਹੈਗੀ। ਅੱਜ ਤੇ ਚਲੋ ਹਵਾ ਚਲਾਤੀ, ਜਦੋਂ ਬਾਹਰ ਸੀ ਉਦੋਂ ਵੀ ਹਿੰਦੂ ਸਿੱਖ ਏਕਤਾ ਵਾਸਤੇ ਕੰਮ ਕੀਤਾ ਆਪਾਂ। ਉਦੋਂ ਵੀ ਜਿਹੜੇ ਇਹ ਕੱਟੜ ਖਾਲਿਸਤਾਨੀ ਜਿਹੜੇ ਉਹਨਾਂ ਦੀ ਟਿਕਟੌਕ ਤੇ ਜਾ ਜਾ ਬਹਿੰਦੇ ਸੀ, ਮੁਸਲਮਾਨਾਂ ਦੀਆਂ ਗਾਲਾਂ ਸੁਣਦੇ ਸੀ ਉਹਨਾਂ ਕੋਲੋਂ, ਉਦੋਂ ਵੀ ਉਹ ਰੋਕੇ ਹਨ ਆਪਾਂ। ਉੱਥੇ ਮਾਹੌਲ ਬਦਲਿਆ, ਉੱਥੇ ਟਿਕਟੌਕ ਜਿਹੜੀ ਗਰੂਮਿੰਗ ਤੇ ਗੱਲ ਕਰਨ ਲੱਗ, ਬੜੇ ਚੈਨਲ ਸ਼ੁਰੂ ਹੋ ਗਏ, ਦੇਖੋ ਦੇਖੀ। ਇਹਨਾਂ ਤੁਹਾਨੂੰ ਇੱਕ ਟ੍ਰੈਂਡ ਬਣਾਉਣਾ ਪੈਂਦਾ, ਇੱਕ ਹਵਾ ਬਣਾਉਣੀ ਪੈਂਦੀ ਹੈ। ਸੋ ਹੁਣ ਇੱਥੇ ਆਏ ਪਿਛਲੇ ਦੋ ਸਾਲ 'ਚ ਦੇਖੋ ਈਸਾਈ ਸਾਰੇ ਬੈਕ ਫੁੱਟ ਤੇ ਹੋ ਗਏ। ਇਹ ਕਹਿੰਦੇ ਮਜਬੂਰ ਕਰਦਾ ਕਿ ਅਸੀਂ ਧਰਮ ਨਹੀਂ ਬਦਲਦੇ, ਅਸੀਂ ਜੀਵਨ ਬਦਲਦੇ ਹਾਂ ਨਾ, ਇੱਥੇ ਤੱਕ ਲੈ ਆਂਦਾ ਸੀ ਇਹਨਾਂ ਨੂੰ। ਫਿਰ ਹੁਣ ਤੁਸੀਂ ਦੇਖੋ ਐਤਕੀ ਫਤਿਹਗੜ੍ਹ ਸਾਹਿਬ ਕਿੰਨੀਆਂ ਵੀਡੀਓ ਪੈ ਗਈਆਂ ਵੀ ਉਹਦੇ ਜਿਹਾਦ ਨਾਲ ਜਿਹੜਾ ਮਲੇਰਕੋਟਲਾ ਉਹਦੇ ਖਿਲਾਫ। ਹੁਣ ਮਜਬੂਰੀ ਬਣ ਗਈ, ਹਵਾ ਟ੍ਰੈਂਡ ਬਣ ਗਿਆ ਕਿ ਸਟੇਜ ਦੇ ਉੱਤੋਂ ਕਥਾਵਾਚਕ ਬਹੁਤ ਛੇਤੀ ਗਰੂਮਿੰਗ ਗੈਂਗ ਤੇ ਤੇ ਇਹਨਾਂ ਤੇ ਗੱਲਬਾਤ ਕਰਨੀ ਸ਼ੁਰੂ ਕਰਨਗੇ। ਸੋ ਇਹਨਾਂ ਲਿਫਾਫੇ ਹੁੰਦੇ, ਤੁਹਾਨੂੰ ਹਵਾ ਬਣਾਉਣੀ ਪੈਂਦੀ, ਆਪੇ ਉੱਡਦੇ ਨੇ ਸਾਰੇ। ਸੋ ਅਸੀਂ ਹਵਾ ਬਣਾ ਕੇ ਲਿਫਾਫੇ ਉਡਾਈ ਦੇ, ਇਹ ਕੰਮ ਹੈ। ਸੋ ਇਹ ਵੀ ਟ੍ਰੈਂਡਿੰਗ ਚੱਲ ਪਈ ਹੁਣ ਬਹੁਤ, ਤੁਸੀਂ ਦੇਖੋ ਕਿ ਬਹੁਤ ਲੋਕ ਇਹ ਨਾ ਸੰਗਤ ਦੀ ਪਾਵਰ ਜਾਂ ਸੰਗਤ ਇਕਜੁੱਟ ਹੋ ਜਾਂਦੀ ਹੈ। ਜਦ ਸੰਗਤ ਮਿਹਣੇ ਮਾਰਨ ਲੱਗ ਪਈ, ਤੁਸੀਂ ਬੋਲੋ ਤੁਸੀਂ ਬੋਲੋ, ਫਿਰ ਪ੍ਰਚਾਰਕ ਨੂੰ ਬੋਲ- ਕਿਉਂਕਿ ਉਹਨੇ ਉਹਨੇ ਪੈਸੇ ਲੈ ਕੇ ਬੋਲਣਾ, ਜੋ ਮਰਜ਼ੀ ਬੁਲਾ ਲਓ, ਹੈ ਨਾ। ਸੋ ਹੁਣ ਬੋਲਣਗੇ ਪ੍ਰਚਾਰਕ ਬੋਲਣਗੇ, ਇਹਨਾਂ ਦੇ ਨੱਕ ਨੱਕ ਹੀ ਧੂੰਆਂ ਕਰਾਂਗੇ। ਹੁਣ ਉਸ ਰਾਤ ਸੰਦੀਪ ਕਹਿ ਰਿਹਾ ਕਿ ਮਹਾਰਾਜ ਜੀ ਕਲਗੀਧਰ ਨੀਲੇ ਪੀਲੇ 'ਚ ਨੇ। ਮੈਂ ਕਿਹਾ ਯਾਰ ਪੀਲੇ 'ਚ ਨਹੀਂ, ਪੀਲੇ 'ਚ ਨਹੀਂ ਚਾਹੀਦੇ ਮਹਾਰਾਜ, ਬਹੁਤ ਜੰਗੀ ਪਹਿਰਾ ਹੋਣ ਵਾਲਾ ਆਪਣਾ, ਕੋਈ ਇੰਟਰਨੈਸ਼ਨਲ ਲੈਵਲ ਤੇ ਕੋਈ ਗੇਮ ਪੈਣ ਲੱਗੀ ਆਪਣੀ, ਕੋਈ ਵੱਡੀ ਲੜਾਈ ਲੱਗੇਗੀ, ਕੁਛ ਹੋਏਗਾ।
ਉੱਧਰੋਂ ਅਜੇ ਦਾ ਫੋਨ ਆਇਆ, ਕਹਿੰਦਾ ਬਾਬਾ ਜੀ ਦਸਮ ਪਾਤਸ਼ਾਹੀ ਮੈਂ ਤੇਰੀ ਨਾਲ ਗੱਲ ਹੋਈ ਹੈ? ਕਹਿੰਦਾ ਨਹੀਂ। ਮੈਂ ਕੀ ਹੋਇਆ? ਕਹਿੰਦਾ ਮਹਾਰਾਜ ਕਲਗੀ ਦਿਖੀ ਬਹੁਤ ਉੱਚੀ ਤੇ ਪੀਲੇ ਰੰਗ 'ਚ ਤੇ ਉੱਤੇ ਸੋਨੇ ਤੇ ਜੜੇ ਹੋਏ ਨੇ ਮਹਾਰਾਜ ਤੇਰਾ ਤਰਜੇ। ਮੈਂ ਫਿਰ ਮੈਂ ਹੁਣ ਮਹਾਰਾਜ ਤੇਰੇ ਤੈਨੂੰ ਸੁਨੇਹਾ ਲੱਗ ਗਿਆ। ਤੇ ਕਹਿੰਦਾ ਸੁਨੇਹਾ ਲੱਗੇਗਾ। ਮੈਂ ਕਿਹਾ ਮੈਨੂੰ ਰਾਤੀ ਸੰਦੀਪ ਨੇ ਕਹਿ ਤਾ ਸੀ ਵੀ ਮਹਾਰਾਜ ਆਉਣ ਵਾਲੇ ਆ, ਤੇ ਰਾਤ ਵੀ ਪਾਤਸ਼ਾਹ ਰਹੇ ਨੇ ਇੱਥੇ, ਤੇ ਸਿਰ ਅੱਜ ਦਾ ਦੁੱਖ ਹੁੰਦੇ ਆ, ਕਿਉਂਕਿ ਉਹ ਜਿਹੜੀ ਐਨਰਜੀ ਉਹ ਝੱਲ ਨਹੀਂ ਹੁੰਦੀ ਸਾਡੇ ਤੋਂ। ਪਾਤਸ਼ਾਹ ਦਰਸ਼ਨ ਜਿਹੜੇ ਬੜੇ ਉਹ ਮਤਲਬ ਫੋਟੋਆਂ ਪਾਉਣਾ ਦੇਖੋ ਇੱਥੇ ਜਦੋਂ ਮਹਾਰਾਜ ਆਉਂਦੇ ਨੇ ਤੇ ਮੇਰਾ ਕਿਸ ਤਰ੍ਹਾਂ ਪਿੱਛੋਂ ਔਰਾ ਜਿਹੜਾ ਜਿਹੜਾ ਜਿਹਨੂੰ ਹਾਲੋ ਕਹਿੰਦੇ ਆ ਉਹ ਜਾਗਰਤ ਹੋ ਜਾਂਦਾ, ਕੈਮਰੇ 'ਚ ਆਉਣ ਲੱਗ ਪੈਂਦਾ। ਹੁਣ ਕੁਛ ਵੱਡਾ ਹੋਏਗਾ, ਕੋਈ ਕਲੇਸ਼ ਕਿਸੇ ਨਾ ਕਿਸੇ ਚੱਕਰ ਦਾ ਕੋਈ ਪਏਗਾ, ਮਹਾਰਾਜ ਕਿਸੇ ਨਾ ਕਿਸੇ ਦੀ ਹੁਣ ਕਲਾਸ ਲੱਗਣ ਵਾਲੀ ਜੋ ਪਾਤਸ਼ਾਹ ਫਿਰ ਆਏ ਨੇ। ਸੋ ਇਹ ਸੇਵਾ ਇੱਦਾਂ ਨਹੀਂ ਕਿ ਤੁਸੀਂ ਜੋਬ ਕਰੋ। ਤੇ ਹੁਣ ਕਈ ਆਉਂਦੇ ਨੇ, ਉਹਨਾਂ ਦੀ ਮਨਸ਼ਾ ਹੀ ਹੁੰਦੀ ਹੈ ਕਿ ਮੈਂ ਇਸ ਲਾਈਨ 'ਚ ਪੈਣਾ, ਪਰ ਉਹ ਜਿਹੜਾ ਬੰਦਾ ਲਾਲਚ ਲੈ ਕੇ ਆਉਂਦਾ ਉਹਨੂੰ ਉਹਨੂੰ ਅਸੀਂ ਲਾਗੇ ਨਹੀਂ ਲੱਗਣ ਦਿੰਦੇ ਆਪਣੇ। ਇਹ ਤਾਂ ਹੁਕਮ ਹੁੰਦਾ ਪਾਤਸ਼ਾਹ ਦੇ ਕਿਸ ਸਿਰ 'ਤੇ ਹੱਥ ਰੱਖਣਾ। ਜਿਵੇਂ ਉਹ ਗਰੀਬਦਾਸ ਸੀ ਆਪਣਾ, ਉਹ ਉਹਦੇ 'ਤੇ ਰੱਖਿਆ ਨਹੀਂ ਕਿਸੇ ਕਦੀ, ਕਿਉਂਕਿ ਆਪਣੇ ਪੈਰੇ ਗਲਤ ਨਹੀਂ ਛੱਡ ਸਕਦਾ ਸੀਗਾ। ਅਜੇ ਨੇ ਆਂਦੇ ਨੇ ਸਰੈਂਡਰ ਕਰਤਾ। ਉਹਦਾ ਨਾਂ ਅਜੇ ਕੁਮਾਰ ਹੈ, ਹਿੰਦੂਆਂ ਦਾ ਮੁੰਡਾ ਹੈ, ਪਰ ਦਮਾਲਾ 'ਚ ਹੁੰਦਾ, ਸ਼ਹੀਦਾਂ ਸਾਹਿਬ ਰਹਿੰਦਾ ਜਾ ਕੇ। ਉਹਨੂੰ ਸ਼ਹੀਦਾਂ ਸਾਹਿਬ ਛੇ ਮਹੀਨੇ ਪਹਿਲਾਂ ਕੋਈ ਛੇ ਸਾਲ ਪਹਿਲਾਂ ਕੋਈ ਮੇਰੇ ਰੂਪ 'ਚ ਮਿਲਿਆ ਸੀਗਾ, ਉਹ ਲੱਭ ਰਿਹਾ ਸੀ ਮੈਨੂੰ। ਤੇ ਸਾਡੇ ਤਜਿੰਦਰ ਸਿੰਘ ਰਾਗੀ ਸਿੰਘ, ਉਹਨੇ ਕਿਤੇ ਗੱਲ ਕੀਤੀ, ਉਹਨੇ ਉਹਨੇ ਦੱਸਿਆ ਹੁਲੀਆ, ਉਹਨੇ ਮੇਰੀ ਫੋਟੋ ਵਿਖਾਈ, ਉਹ ਮੇਰੇ ਕੋਲ ਲੈ ਆਇਆ। ਉਹ ਆਉਂਦਾ ਹੀ ਰੋਣ ਲੱਗ ਪਿਆ, ਸਾਰਾ ਸਮਾਨ ਰੱਖਤਾ ਮੇਰੇ ਪੈਰਾਂ 'ਚ ਵੀ ਤੁਹਾਨੂੰ ਲੱਭ ਰਿਹਾ ਸੀਗਾ ਨਾ। ਉਹ ਵੀ ਬੱਚਾ ਸੇਵਾ ਕਰਦਾ ਇੱਥੇ ਪੜਾਅ 'ਤੇ। ਫਿਰ ਆਹ ਤੇ ਯੂਨੀਵਰਸਿਟੀ ਸਿੰਘ ਸਤਨਾਮ ਹੋਣੀ, ਇਹਨਾਂ ਨੂੰ ਕੀ ਪਤਾ ਇਹਨਾਂ ਕੀ ਸੇਵਾ ਲੱਗਣੀ ਇਹਨਾਂ ਦੀ। ਮੰਗਾ ਜਿਹੜਾ ਉਹ ਕਿਸੇ ਟਿਕਦਾ ਕਿਸੇ ਕੋਲ ਨਹੀਂ ਸੀ, ਹੁਣ ਬਾਬਾ ਮੰਗਲ ਸਿੰਘ ਬਣਾਤਾ। ਇਸੇ ਤਰ੍ਹਾਂ ਸਾਡਾ ਸੰਦੀਪ ਸਿੰਘ, ਉਹਦੀ ਸੇਵਾ ਫਲ ਗਈ ਹੈ, ਕਿਉਂਕਿ ਉਹ ਵੀਹ ਵੀਹ ਘੰਟੇ ਜਾਂ ਟ੍ਰੇਨ 'ਚ ਖਲੋ ਕੇ ਮੇਰੇ ਕੋਲ ਆਇਆ ਜਦੋਂ ਮੈਂ ਸੱਦਿਆ ਵੀ ਆਉਣਾ ਹੈ। ਇਹ ਅਜੇ ਵੀ ਲਾਹਨਤੀ ਨਾ ਨੂੰ ਕੋਈ ਕਰਦੇ ਸੰਦੀਪ ਨੇ ਕਦੀ, ਹਾਲਾਂਕਿ ਉਹਨੂੰ ਇੱਕ ਦਫਾ ਪਿੱਛੇ ਉਹਦੇ ਗਾਲਾਂ ਵੀ ਪੈ ਗਈਆਂ, ਉਹਦੀ ਫੈਮਿਲੀ ਆਈ ਸੀ ਸਾਰਿਆਂ ਸਾਹਮਣੇ, ਮੈਂ ਕਮਰੇ 'ਚ ਕੱਢਿਆ ਨਾ, ਪਰ ਉਹਨੇ ਫਿਰ ਵੀ ਆਪਣੇ ਮਨ 'ਚ ਮੈਲ ਨਹੀਂ ਲੈਂਦੀ ਮੇਰੇ ਪ੍ਰਤੀ, ਉਹ ਉਸੇ ਸੇਵਾ ਭਾਵ 'ਚ ਮੇਰੇ ਨਾਲ ਲੱਗਾ ਰਿਹਾ। ਅਤੇ ਜਿਹੜਾ ਜਿਹੜਾ ਮੇਰਾ ਪਹਿਰਾ ਹੁੰਦਾ, ਜਿਹੜੀ ਮੈਂ ਤੁਹਾਨੂੰ ਫੋਟੋ ਵਿਖਾਈ ਸੀ ਅੰਗੂਠੇ ਦੇ ਵਿੱਚ, ਜਿਹੜਾ ਸਭ ਤੋਂ ਇਹਨੂੰ ਨਾ ਜਿਹੜਾ ਅਹੰ ਬ੍ਰਹਮਸਮੀ ਹੈ, ਜਿਹਨੂੰ ਕਬੀਰ ਸਾਹਿਬ ਕਹਿੰਦੇ ਕਬੀਰ ਜਾ ਕੋ ਖੋਜਤੇ ਪਾਇਓ ਸੋਈ ਠੋਰ ਸੋਈ ਫਿਰ ਕੇ ਤੂੰ ਪਿਆ ਜਾ ਕੋ ਕਹਤਾ ਔਰ ਦੂਜਾ ਕੋਈ ਹੈ ਨਹੀਂ, ਮੈਂ ਹੀ ਤੇ ਮੈਂ ਹਾਂ, ਤੇ ਮੈਂ ਆਪਣੇ ਆਪ ਨੂੰ ਪ੍ਰਚੰਡ ਕਰਨਾ। ਹੁਣ ਜਿਹੜੇ ਵੀ ਜਿਵੇਂ ਨਵੀਂ ਹੁਣ ਸਾਰੇ ਬੜਾ ਹੈਰਾਨ ਹੋਇਆ ਆਪਣਾ ਕੀਤਾ, ਕਹਿੰਦਾ ਪਹਿਲੀ ਦਫਾ ਦੇਖਿਆ ਵੀ ਤੁਹਾਡੇ ਪਿੱਛੇ ਤੁਸੀਂ ਖਲੋਤੇ ਹੋ। ਇਹ ਹੁੰਦਾ ਆਪਣਾ ਬ੍ਰਹਮ ਜਾਗਰਤ ਕਰਨਾ, ਦੂਜਾ ਕਿਵੇਂ ਮੇਰੇ ਮੇਰੇ ਸਿਰ ਤੇ ਖੜ੍ਹ ਜਾਏ ਕੇ, ਮੈਂ ਹੀ ਹਾਂ ਨਾ ਫਿਰ। ਸੋਈ ਫਿਰ ਕੇ ਤੂੰ ਭਇਆ ਜਾ ਕੋ ਕਹਤਾ ਔਰ, ਜਿਹਨੂੰ ਲੱਭਦਾ ਫਿਰਦਾ ਸੋ ਤੂੰ ਆਪ ਸੀਗਾ। ਸੋ ਆਪਣੇ ਬ੍ਰਹਮ ਨੂੰ ਖੋਜਣਾ, ਆਪਣੇ ਸ਼ੁੱਧ ਸਰੂਪ ਨੂੰ ਖੋਜ ਖੋਜਣਾ, ਆਪਣੀ ਸ਼ਕਤੀ ਨੂੰ ਜਗਾਉਣਾ, ਆਪਣੇ ਆਪ ਨੂੰ ਪ੍ਰਚੰਡ ਕਰਨਾ, ਆਪਣੇ ਸਿਰ ਤੇ ਆਪ ਖੜ੍ਹਨਾ।
ਜਿਹੜਾ ਮੇਰਾ ਉਹ ਬ- ਬੜਾ ਬਲੀ ਪਹਿਰਾ, ਉਹ ਮੈਂ ਥੋੜ੍ਹਾ, ਮੇਰੀ ਇੱਕ ਤਸਵੀਰ ਹੈ ਘਰੇ ਜਿਹੜੀ ਹ- ਹੱਥ ਨਾਲ ਬਣੀ ਹੋਈ ਹੈ, ਉਹਦੇ 'ਚ ਉਹ ਸਰੂਪ, ਉਹਦੀ ਅੱਖਾਂ 'ਚ ਉਹ ਸਰੂਪ ਹੈ। ਇੱਕ ਦਫਾ ਘਰੇ ਉਹਦੀ ਮੈਂ ਆਪੇ ਹੀ, ਮੈਨੂੰ ਅਜੇ ਨੂੰ ਪੁੱਛਦੇ, ਬਾਬਾ ਜੀ ਤੁਹਾਡਾ ਪਹਿਰਾ ਨਹੀਂ ਕਦੇ ਦੇਖਿਆ। ਮੈਂ ਕਿਹਾ ਉਹ ਨਾ ਤੁਸੀਂ ਨਾ ਦੇਖੋ ਬਈ, ਬਹੁਤ ਪ੍ਰਚੰਡ ਹੈ। ਕਹਿੰਦਾ ਦਰਸ਼ਨ ਕਰਾਓ। ਚਲੋ ਮੈਂ ਧੂਫ ਬੱਤੀ ਕਰੋ ਇਸ ਫੋਟੋ ਦੀ। ਜਦੋਂ ਹੋਈ ਹੈ ਤੇ ਉਹਨਾਂ ਨੇ ਵੇਖਿਆ ਫਿਰ ਹਾਲਤ ਕਿਸ ਤਰ੍ਹਾਂ ਥਾਪੀਆਂ ਵੱਜਦੀਆਂ ਸੀ ਡੋਲਿਆਂ ਤੇ, ਹੈ ਨਾ। ਉਹ ਬਲੀ ਹੈ, ਜਦੋਂ ਲੋੜ ਪੈਂਦੀ ਫਿਰ ਉਹ ਆਉਂਦਾ, ਚਾਹੇ ਡਿਬੇਟ ਹੋਵੇ ਚਾਹੇ ਲੜਾਈ ਹੋਵੇ, ਉਹ ਸਿਰ ਤੇ ਰਹਿੰਦਾ ਆਪਣੇ ਨਾ। ਹੁਣ ਉਹ ਜਿਹੜਾ ਬਲੀ ਪਹਿਰਾ ਹੈ ਉਹ ਹੁਣ ਇਸ ਵੇਲੇ ਸੰਦੀਪ ਸਿੰਘ ਕੋਲ ਹੈ। ਉਹਨੇ ਸੇਵਾ ਕੀਤੀ ਸੀ, ਉਹ ਲੈ ਗਿਆ ਰਾਜਸਥਾਨ ਦੇ ਵਿੱਚ ਹੈ। ਚਾਹੀਦਾ ਤਾਂ ਇਹ ਸੀ ਜੇ ਮੇਰੀ ਆਪਣੀ ਮਰਜ਼ੀ, ਮੇਰੇ ਕੋਲ ਲੋਕਲ ਸਿੰਘ ਜਿਵੇਂ ਸਤਨਾਮ ਵੀ ਮੇਰੇ ਕੋਲ ਰਹਿੰਦੇ ਨੇ, ਇਹ ਚੀਜ਼ ਉਹਨਾਂ ਕੋਲ ਜਾਵੇ, ਪਰ ਅਧਿਕਾਰੀ ਉਹ ਸੀਗਾ ਕਿ ਉਹਨੇ ਸੇਵਾ ਬੜੀ ਰੂਹ ਨਾਲ ਕੀਤੀ ਸੀ। ਬੜੇ ਪ- ਹੁਣ ਸੇਵਾ ਗਰੀਬਦਾਸ ਨੇ ਬੜੀ ਰੂਹ ਨਾਲ ਕੀਤੀ ਮੇਰੀ। ਉਹ ਮਤਲਬ ਚੌਵੀ ਘੰਟੇ ਪਹਿਰਾ ਹੁੰਦਾ ਮੇਰੇ ਨਵੀਂ ਉਸ ਵੇਲੇ ਹਾਜ਼ਰ, ਹਾਂਜੀ ਬਾਬਾ ਜੀ। ਪਰ ਉਹ ਗਲਤ ਪਹਿਰਿਆਂ ਕਰਕੇ ਫਸ ਗਿਆ ਵਿਚਾਰਾ, ਬੱਚਾ ਕਸੂਰ ਉਹਦਾ ਨਹੀਂ, ਪਹਿਰੇ ਲੈ ਗਿਆ ਉਹਨੂੰ। ਮੈਂ ਉਹਦੇ ਮਾਮੇ ਨੂੰ ਪਹਿਲਾਂ ਕਿਹਾ ਸੀ ਇਹਨੂੰ ਲੈ ਜਾਣਾ ਇਹਦੇ ਪਹਿਰਿਆਂ ਨੇ, ਹੈ ਨਾ, ਮੈਂ ਮਦਦ ਨਹੀਂ ਕਰ ਪਾਵਾਂ ਕਿਉਂਕਿ ਇਹ ਛੱਡਣਾ ਨਹੀਂ ਚਾਹ ਰਿਹਾ। ਪਰ ਇਹ ਜਿਹੜੀ ਰਾਹ ਹੈ ਨਾ, ਇਹ ਕੋਈ ਸੌਖੀ ਜਿਹੀ ਰਾਹ ਨਹੀਂ ਹੈ। ਤੁਹਾਨੂੰ ਲੱਗਦਾ ਵੀ ਹੈ ਨਾ ਵੀ ਅਸੀਂ ਬੜੇ ਬੜੇ ਆਂਦੇ ਸ਼ੌਂਕ ਨਾਲ ਆਉਂਦੇ ਨੇ ਕਰੀਏ, ਪਰ ਨਹੀਂ। ਸੋ ਕਈ ਜਿਹੜੇ ਸਾਧਕ ਨੇ, ਸਾਡੇ ਕੋਲ ਕਿੰਨੇ ਕੇਸ ਆ ਜਿਹੜੇ ਸਾਧਕਾਂ ਦੇ ਨੇ, ਜਿਨ੍ਹਾਂ ਦੀ ਸਾਧਨਾ ਗਲਤ ਚਲੀ ਗਈ ਹੈ, ਕਿਉਂਕਿ ਸਿਰ ਤੇ ਗੁਰੂ ਹੈ ਨਹੀਂ ਗਾ। ਉਹ ਦੇਖ ਨਹੀਂ ਰਿਹਾ ਕਿ ਪਹਿਰਾ ਕੌਣ ਲੈ ਰਿਹਾ, ਉਹ ਦੇਖ ਨਹੀਂ ਰਿਹਾ ਕਿ ਇਹਦੇ ਸਿਰ ਤੇ ਆਇਆ ਕੌਣ ਹੈ ਨਾ। ਹੁਣ ਅਸੀਂ ਤਕਰੀਬਨ ਜਿਸ ਘਰ 'ਚ ਜਾਂਦੇ ਹਾਂ, ਸਭ ਤੋਂ ਪਹਿਲਾ ਕੰਮ ਹੁੰਦਾ ਤਸਵੀਰਾਂ ਉਤਰਵਾ ਦਿਓ ਸਾਰੀਆਂ ਗੁਰੂ ਸਾਹਿਬਾਂ ਦੀਆਂ, ਕਿਉਂਕਿ ਗੁਰੂ ਤੇ ਹੈ ਨਹੀਂ ਕਿ ਪਤਾ ਕਿਹਨੂੰ ਕਿਹਦੀ ਤੁਸੀਂ ਧੂਪ ਬੱਤੀ ਕਰੀ ਜਾਂਦੇ। ਜਿਹਦੀ ਧੂਪ ਬੱਤੀ ਕਰੀ ਜਾਂਦੇ ਉਹਨੇ ਪ੍ਰਚੰਡ ਹੋ ਜਾਣਾ। ਕਈ ਦਫਾ ਗਲਤ ਚੀਜ਼ਾਂ ਉਹਨਾਂ ਉਹਨਾਂ ਸਰੂਪਾਂ 'ਚ ਆਪਣਾ ਪਹਿਰਾ ਕਰ ਜਾਂਦੇ ਨੇ, ਤੇ ਸਰੂਪਾਂ ਦੇ ਚੱਕਰ 'ਚ ਤੁਸੀਂ ਉਹਨਾਂ ਨੂੰ ਬਲੀ ਕਰ ਲੈਂਦੇ ਹੋ, ਉਹ ਤੁਹਾਨੂੰ ਬਰਬਾਦ ਕਰ ਦਿੰਦੇ ਨੇ। ਸੋ ਅਸੀਂ ਬਠਿੰਡੇ ਜਾ ਕੇ ਆਏ ਸਿੰਘ ਦੇ ਘਰ, ਬੜਾ ਵੱਡਾ ਘਰ, ਬੜੀ ਸੋਹਣੀ ਤਸਵੀਰਾਂ ਸਾਰੀਆਂ ਉਤਰਵਾਈਆਂ ਵੀ ਇੱਥੇ ਬਾਣੀ ਲਿਖਾਓ ਜਾਂ ਸ਼ਸਤਰ ਉਤਰਵਾ ਸ਼ਸਤਰ ਲਾਓ ਇੱਥੇ, ਫੋਟੋਆਂ ਬੰਦ ਨੇ ਸਾਰੀਆਂ, ਹੈ ਨਾ। ਸੋ ਇਸੇ ਤਰ੍ਹਾਂ ਘਰਾਂ ਦੇ ਅੰਦਰ ਤਰ੍ਹਾਂ ਚੀਜ਼ਾਂ ਪਈਆਂ ਹੁੰਦੀਆਂ ਨੇ, ਉਹ ਵੀ ਗਲਤ ਪਰੇ ਚੱਲ ਜਾਂਦੇ ਕਿਤੇ ਵਾ। ਤਸਵੀਰਾਂ ਨਾ ਲਾਇਆ ਕਰੋ ਘਰਾਂ ਦੇ ਵਿੱਚ, ਜਿਹੜਾ ਹੁਕਮ ਹੋਇਆ ਹੈ। ਤਸਵੀਰਾਂ ਸਤਿਕਾਰ ਕਰ ਦਿਓ, ਬਾਣੀ ਲਿਖੀ ਹੈ ਉਹ ਲਾਓ, ਸ਼ਸਤਰ ਲਾਓ। ਕੀ ਪਤਾ ਉਹ ਜਿਹੜੀ ਫੋਟੋ ਕਿਹਦੀ ਹੈ, ਗੁਰੂ ਨਾਨਕ ਸਾਹਿਬ ਤੇ ਨਹੀਂ, ਗੁਰੂ ਨਾਨਕ ਸਾਹਿਬ ਦੀ ਸਿੱਲੀ ਟੋਪੀ ਪਾਉਂਦੇ ਆ। ਪੰਚਮ ਪਾਤਸ਼ਾਹ ਤੱਕ ਸਿੱਲੀ ਟੋਪੀ ਰਹੀ ਹੈ ਸਿਰ ਤੇ, ਜਿਹੜਾ ਦਸਤਾਰਾ ਹੈ ਛੇਵੇਂ ਪਾਤਸ਼ਾਹ ਲੈ ਕੇ ਆਏ ਪੰਥ ਵਿੱਚ। ਫਿਰ ਬਾਬਾ ਦੀਪ ਸਿੰਘ ਜਿਹੜਾ ਤੁਸੀਂ ਬਿਠਾ ਕੇ, ਉਹ ਬਾਬਾ ਦੀਪ ਸਿੰਘ ਥੋੜ੍ਹੀ ਹੈ, ਉਹ ਸਰੂਪ ਉੱਦਾਂ ਦਾ ਹੈ ਹੀ ਨਹੀਂ ਗਾ ਨਾ। ਸੋ ਬੜੀਆਂ ਚੀਜ਼ਾਂ ਜਿਹੜੀਆਂ ਕਹਿਣ ਵਾਲੀਆਂ ਨੇ, ਇਹ ਆਪਾਂ ਅਲੱਗ ਬਣਾਵਾਂਗੇ। ਸੋ ਇਹ ਜਿਹੜਾ ਮੈਂ ਹੁਣ ਦੇਖਿਆ, ਇਹਦੇ ਨਾਲ ਰਿਸ਼ਤਿਆਂ ਤੋਂ ਮਨ ਖੱਟਾ ਹੋ ਰਿਹਾ ਦੇਖ ਕੇ ਮੇਰਾ, ਯਾਰਾਂ ਦੋਸਤਾਂ ਤੋਂ, ਪਰਿਵਾਰ ਤੋਂ। ਮੈਂ ਅੱਗੇ ਸਿੰਘ ਨੂੰ ਹੱਸਣ ਦਿਆ, ਮੈਂ ਕਿਹਾ ਯਾਰ ਆਹ ਕੰਮ ਬੰਦ ਕਰ ਦਈਏ, ਨਹੀਂ ਤਾਂ ਆਪਾਂ ਇੱਕ ਦੂਜੇ 'ਤੇ ਸ਼ੱਕ ਕਰਿਆ ਕਰਨਾ। ਕਿਹਾ ਸਤਨਾਮ ਸਿੰਘ ਇਹ ਰਹਿਣ ਦੀ ਯਾਰ, ਕਿਉਂਕਿ ਜਿਹਨੂੰ ਵੇਖੀਦਾ ਤੁਸੀਂ ਰੋਜ਼ ਹੀ ਉਹ ਚੀਜ਼ ਵੇਂਹਦੇ ਹੋ ਯਾਰ, ਕਿਸੇ ਦਾ ਪਾਪਾ, ਕਿਸੇ ਦਾ ਭਰਾ, ਕਿਸੇ ਦਾ ਚਾਚਾ, ਕਿਸੇ ਦਾ ਤਾਇਆ, ਕਿਸੇ ਦਾ ਯਾਰ, ਕਿਸੇ ਦਾ ਦੋਸਤ, ਕਿਸੇ ਦੀ ਸਹੇਲੀ, ਸਾਰੇ ਪੁੱਠੇ ਕੰਮਾਂ 'ਚ ਤੁਹਾਨੂੰ ਬਰਬਾਦ ਕਰਨਾ ਚਾਹੁੰਦੇ ਨੇ। ਸੋ ਰਿਸ਼ਤਿਆਂ ਤੋਂ ਮਨ ਖੱਟਾ ਜਿਹਾ ਹੋ ਗਿਆ ਹੈ।
ਕਈ ਕੇਸ ਐਸੇ ਬਲੀ ਕੇਸ ਆ ਜਾਂਦੇ ਨੇ, ਉਹ ਜੋ ਦੇਖੀਦਾ ਫਿਰ ਮਨ ਹੁੰਦਾ ਵੀ ਇਹਨੂੰ ਕਹੀਏ। ਹੁਣ ਇੱਕ ਨੂੰ ਤੁਸੀਂ ਕਹਿ ਤਾ ਸੀ ਵੀ ਇਹ ਤੁਹਾਡਾ ਕੌਣ ਹੈ, ਪਰ ਕਿਉਂਕਿ ਬੱਚਾ ਬੇਕਸੂਰ ਸੀਗਾ, ਹੈ ਨਾ, ਉਹਦੀ ਜ਼ਿੰਦਗੀ ਬਰਬਾਦ ਕਰਕੇ ਰੱਖਤੀ ਹੈ। ਉਹਨੂੰ ਕਿਹਾ ਸੀ ਵੀ ਇਹ ਮੰਜੇ 'ਤੇ ਪਿਆ ਹੀ ਪਿਆ, ਇਹਨੂੰ ਨਹੀਂ ਛੱਡਦੇ ਸੀ। ਉਹ ਤਰਲੇ ਮਾਰੇ, ਨਾ ਜੀ ਨਾ, ਨਾ ਕਰਿਓ। ਮੈਂ ਕਿਹਾ ਫਿਰ ਤੈਨੂੰ ਹੀ ਪਾਵਾਂਗੇ ਨਾਲ ਹੀ ਅਸੀਂ। ਮੈਂ ਤੇਰਾ ਬੱਚਾ ਹੈ, ਕਿਸੇ ਨੇ ਪਾਇਆ ਹੈ, ਉਹਨੂੰ ਮੈਂ ਪੈਸੇ ਤੇ ਪਾਵਾਂਗਾ ਉਹਨੂੰ, ਕੋਈ ਤੂੰ ਯਕੀਨ ਨਹੀਂ ਕਰ ਰਿਹਾ ਮੇਰੀ ਗੱਲ ਦਾ। ਲੱਗ ਜੀ ਤੁਹਾਨੂੰ ਨਿਸ਼ਾਨੀ ਦੇਣੀ ਨਾ ਕੋਈ, ਮੈਂ ਬਹੁਤ ਆ ਤੇ ਤੁਹਾਨੂੰ ਪਤਾ ਹੁੰਦਾ ਕਿ ਤੁਹਾਡੇ ਪਰਿਵਾਰ 'ਚ ਕੌਣ ਹੈ, ਕਿਉਂਕਿ ਹਰੇਕ ਦੇ ਅੰਦਰ ਉਹ ਇੰਟਿਊਸ਼ਨ ਹੁੰਦੀ ਹੈ। ਸੋ ਕਿਨਾਰਾ ਕਰਿਆ ਕਰੋ, ਕੋਸ਼ਿਸ਼ ਕਰਿਆ ਕਰੋ ਫਾਲਤੂ ਅਵਾਰਾਗਰਦੀ ਤੋਂ। ਬੱਚਿਆਂ ਦਾ ਧਿਆਨ ਕਰਿਆ ਕਰੋ, ਧੀਆਂ ਦਾ ਖਾਸ ਕਰਕੇ। ਖਾਣ ਪੀਣ ਦਾ ਪਰਹੇਜ਼ ਰੱਖਿਆ ਕਰੋ ਥਾਂ ਥਾਂ ਤੋਂ। ਜਦੋਂ ਵੀ ਕਿਸੇ ਘਰ ਜਾਂਦੇ ਹੋ, ਆਉਂਦੇ ਕਰੋ ਪੰਜ ਪੜ ਚੌਪਈ ਸਾਹਿਬ ਕਰ ਲਿਆ ਕਰੋ, ਸੁਭਾਅ ਹੀ ਬਣਾ ਲਓ। ਮੈਂ ਜਦੋਂ ਲੰਗਰ, ਅਸੀਂ ਲੰਗਰ ਬਹੁਤ ਘੱਟ ਛਕਦੇ ਹਾਂ, ਕਈ ਚੀਜ਼ਾਂ ਅਰਦਾਸੇ ਹੋਈਆਂ ਹੁੰਦੀਆਂ ਨੇ, ਪਰ ਜੋ ਛਕਣਾ ਫਿਰ ਉਸ ਵੇਲੇ ਪੰਜ ਪੜ ਚੌਪਈ ਕਰਨੀ ਕਰਨੀ ਹੈ। ਕਿਸੇ ਘਰੇ ਗਏ ਲੰਗਰ ਛਕੇ, ਪੰਜ ਪੜ ਚੌਪਈ ਕਰਨੀ ਕਰਨੀ ਆਉਂਦੇ ਰਸਤੇ 'ਚ ਅਸੀਂ ਇਹ ਕਰਿਆ ਕਰੋ। ਅੱਜ ਜਲੰਧਰ ਗੁਆਂਢੀ ਦਾ ਕੇਸ ਸੀਗਾ, ਖਵਾਤਾ ਕੁਛ ਬੱਚੇ ਨੂੰ, ਘਰੇ ਗਏ ਹਾਂ, ਹਾਲਤ ਵੇਖਣ ਵਾਲੀ ਸੀਗੀ। ਸੋ ਇਹ ਦਿੱਕਤਾਂ ਚੱਲਦੀਆਂ ਨੇ, ਇਹ ਦਿੱਕਤਾਂ ਹੈਗੀਆਂ ਨੇ, ਐਨਰਜੀਜ਼ ਪੋਜ਼ੀਟਿਵ ਐਂਡ ਨੈਗੇਟਿਵ ਸਭ ਕੁਛ ਹੈਗਾ, ਪਰ ਗੱਲ ਇਹ ਵੀ ਤੁਸੀਂ ਪਰਹੇਜ਼ ਕਿਵੇਂ ਰੱਖਦੇ, ਬਚਾਅ ਕਿਵੇਂ ਰੱਖਣਾ ਹੈ। ਇੱਕ ਤੇ ਮੈਂ ਸ਼ਬਦ ਕਿਹਾ ਸੁਲੀ ਤੇ ਨਾਰਾਇਣ ਰੱਖ, ਉਹ ਆਪਣੇ ਰੂਟੀਨ 'ਚ ਰੱਖੋ ਜੇ ਬਚਣਾ ਹੈ ਤੇ। ਫਿਰ ਚੌਪਈ ਸਾਹਿਬ ਆਪਣੀ ਰੂਟੀਨ 'ਚ ਰੱਖੋ ਜੇ ਬਚਣਾ ਹੈ ਤੇ। ਸੰਸਾਰ ਠੀਕ ਨਹੀਂ ਚੱਲ ਰਿਹਾ, ਮਨਾਂ 'ਚ ਮੈਲ ਬਹੁਤ ਆਈ ਹੋਈ ਹੈ, ਮਨਾਂ 'ਚ ਕੜਵਾਹਟ ਬਹੁਤ ਆਈ ਹੋਈ ਹੈ। ਉਹ ਮਰਦ ਨਹੀਂ ਰਹਿ ਗਏ ਜਿਹੜੇ ਸਾਹਮਣੇ ਹਿੱਕ 'ਚ ਗੋਲੀ ਮਾਰਨ, ਪਿੱਠ ਪਿੱਛੋਂ ਵਾਰ ਕਰਨ ਵਾਲੇ ਬਹੁਤ ਨੇ। ਸੋ ਇਹਨਾਂ ਚੀਜ਼ਾਂ ਦਾ ਪਰਹੇਜ਼ ਕਰਿਆ ਕਰੋ। ਇੱਕ ਸਿੰਘ ਸੀ ਸਾਡਾ, ਉਹਨੂੰ ਕਿਸੇ ਨੇ ਉਹ ਪੰਜਾਂ ਸਿੰਘਾਂ ਜਾਪ ਜੂਪ ਕਰਾਇਆ, ਜਿਹਨੂੰ ਤਿੰਨ ਭੱਜ ਕੇ ਦੋ ਰਹਿ ਗਏ, ਉਹ ਗਲਤ ਪਹਿਰਾ ਕਰਾ ਕੇ ਉਹ ਪੰਜ ਛੇ ਸਾਲ ਤੰਗ ਰਿਹਾ। ਉਹਨੂੰ ਤੇ ਗੁਰੂ ਧਾਰਿਆ ਸੀ ਨਾ, ਗੁਰੂ ਗਲਤ ਸਾਧਨਾ ਕਰਵਾ ਗਿਆ। ਇੱਕ ਸਾਡੇ ਕੇਸ ਆਪਣੇ ਨਿਹੰਗ ਸਿੰਘਾਂ ਦਾ ਆਇਆ, ਉਹਨਾਂ ਨੂੰ ਕਿਸੇ ਉਹਨੂੰ ਕਿਸੇ ਨੇ ਬਿਠਾ ਕੇ ਤੇ ਜਾਪ ਕਰਵਾਏ, ਉਹਨਾਂ ਨੂੰ ਪਤਾ ਨਹੀਂ ਕੀ ਕਰਦੇ ਪਏ। ਉਹ ਜਾਪ ਕੀ ਕੀਤੇ ਉਹਨਾਂ ਨੇ, ਉਹਦੇ ਉਤਾਰੇ ਵਾਸਤੇ ਜਾਪ ਕਰਵਾਤੇ ਉਹਨੇ, ਉਹ ਤੇ ਠੀਕ ਹੋ ਗਏ, ਬਾਕੀ ਸਿੰਘ ਫਸਾਤੇ। ਸੋ ਕਿਹਦੇ ਕੋਲ ਜਾਂਦੇ ਹੋ, ਕਿਹਦੇ ਕੋਲ ਬਹਿੰਦੇ ਹੋ, ਕਿਹਨੂੰ ਗੁਰੂ ਧਾਰਦੇ ਹੋ, ਕਿਹਦੇ ਕੋਲ ਦੀਖਿਆ ਲੈਂਦੇ ਹੋ, ਕਿਹਦੇ ਕੋਲ ਵਿੱਦਿਆ ਲੈਂਦੇ ਹੋ, ਇਹ ਚੀਜ਼ਾਂ ਵੀ ਬੜੀ ਧਿਆਨ ਨਾਲ ਕਰਿਆ ਕਰੋ, ਠੋਕ ਵਜਾ ਕੇ ਵੇਖਿਆ ਕਰੋ ਪਹਿਲਾਂ। ਬਾਕੀ ਜਿਉਂ ਜਿਉਂ ਵਿਚਰਦੇ ਸੰਸਾਰ 'ਚ ਮਨ ਖੱਟਾ ਹੀ ਹੋ ਰਿਹਾ, ਕੁਛ ਅੱਛਾ ਨਹੀਂ ਆ ਰਿਹਾ ਕੋਈ ਮਨ ਦੇ ਵਿੱਚ।
ਹੁਣ ਸਮਝ ਆਇਆ ਮਹਾਰਾਜ ਕਿਉਂ ਕਹਿੰਦੇ ਬਿਖ ਦੇਖਿਆ ਸੰਸਾਰ। ਇਹ ਬਿਖ ਸੰਸਾਰ ਹੀ ਹੈ, ਇਹ ਸਭ ਝੂਠੇ ਰਿਸ਼ਤੇ ਨਾਤੇ ਨੇ ਸਾਰੇ। ਚਲੋ ਇੰਨਾ ਕੀ ਬਹੁਤ ਹੈ, ਮੁੜ ਕੇ ਇਹਨਾਂ ਨੂੰ ਹੋਵੇ ਤੁਹਾਡਾ ਵੀ ਮਨ ਖੱਟਾ ਹੀ ਹੋ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।